ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੇ ਰਿਸ਼ਫਲ ਹੋਈ ਬਾਰੇ ਡਿਸਕਸ਼ਨ ਕਰਨਾ ਹੈ ਕਿ ਕੈਨੇਡਾ ਦੀ ਕੈਬਨਿਟ ਜਿਹੜੀ ਹੈ ਉਸ ਦੇ ਵਿੱਚ ਰਿਸ਼ਫਲ ਕੀਤਾ ਗਿਆ ਹੈ। ਦਰਅਸਲ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਰੈਜ਼ਿਗਨੇਸ਼ਨ ਤੋਂ ਬਾਅਦ ਹੁਣ ਮਾਰਕ ਕਾਰਨੀ ਕੈਨੇਡਾ ਦੇ 24ਵੇਂ ਪ੍ਰਧਾਨ ਮੰਤਰੀ ਬਣੇ ਨੇ ਤੇ ਉਹਨਾਂ ਦੀ ਨਵੀਂ ਕੈਬਨਿਟ ਹੋਵੇਗੀ। ਸੋ ਜਿਹੜੀ ਨਵੀਂ ਕੈਬਨਿਟ ਹੈ ਉਹਦੇ ਵਿੱਚ ਮੰਤਰੀਆਂ ਦਾ ਸਥਾਨ ਜਾਂ ਮੰਤਰੀ ਜਿਹੜੇ ਨੇ ਉਹ ਬਦਲੇ ਗਏ ਨੇ ਤੇ ਅਜਿਹੇ ਦੇ ਵਿੱਚ Immigration ਮਿਨਿਸਟਰ ਜਿਹੜੇ ਮਾਰਕ ਮਿਲਰ ਸੀਗੇ, ਉਹਨਾਂ ਦੀ ਜਗ੍ਹਾ ਜਿਹੜੀ ਹੈ ਉਹ ਵੀ ਤਬਦੀਲ ਕਰ ਦਿੱਤੀ ਗਈ ਹੈ ਤੇ ਹੁਣ ਨਵੇਂ Immigration ਮਿਨਿਸਟਰ ਜਿਹੜੇ ਨੇ ਉਹ Rachel Bendayan ਨੇ, ਉਹ ਹੁਣ ਕੁਰਸੀ ਸੰਭਾਲਣਗੇ, ਉਹ ਹੁਣ ਅਹੁਦਾ ਸੰਭਾਲਣਗੇ Immigration ਮਿਨਿਸਟਰ ਮਾਰਕ ਮਿਲਰ ਦੀ ਜਗ੍ਹਾ ਦੇ ਉੱਤੇ। ਸੋ ਬਿਡਾਪਨ ਬਾਰੇ ਡਿਸਕਸ਼ਨ ਜਿਹੜਾ ਉਹ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਕਿ ਉਹ ਕੌਣ ਨੇ, ਉਹਨਾਂ ਦਾ ਐਜੂਕੇਸ਼ਨ ਕੀ ਹੈ ਤੇ Immigration ਨੂੰ ਲੈ ਕੇ ਉਹ ਕਿੱਦਾਂ ਦੇ ਸਾਬਿਤ ਹੋ ਸਕਦੇ ਨੇ ਫਿਊਚਰ ਦੇ ਵਿੱਚ, ਤੇ ਨਾਲ ਦੀ ਨਾਲ ਹੀ ਹੁਣ ਤੱਕ ਉਹਨਾਂ ਦੇ ਕੋਲ ਕਿਹੜੇ ਅਹੁਦੇ ਰਹੇ ਨੇ ਤੇ ਕਿੱਦਾਂ ਦਾ ਉਹਨਾਂ ਦਾ ਕੰਮਕਾਰ ਰਿਹਾ ਹੈ। ਸੋ ਉਹਨਾਂ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ ਕਿ Immigration ਦੇ ਪੱਖ ਤੋਂ ਚੰਗੇ ਨੇ ਜਾਂ ਮਾੜੇ ਨੇ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਮਾਰਕ ਕਾਰਨੀ ਜਿਹੜੇ ਕਿ ਨਵੇਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਅਹੁਦਾ ਸੰਭਾਲ ਲਿਆ ਹੈ, ਯਾਨੀ ਕਿ ਉਹਨਾਂ ਨੇ ਸਹੁੰ ਚੁੱਕ ਲਈ ਹੈ ਤੇ ਹੁਣ ਉਹਨਾਂ ਦੀ ਨਵੀਂ ਕੈਬਨਿਟ ਹੋਵੇਗੀ। ਜਿਹੜੀ ਰਿਸ਼ਫਲ ਤੋਂ ਬਾਅਦ ਜਿਹੜੇ ਨਵੇਂ ਮਿਨਿਸਟਰ ਅਹੁਦਾ ਸਾਂਭਣਗੇ, ਉਹਦੇ ਵਿੱਚ Immigration ਮਿਨਿਸਟਰ ਜਿਹੜੇ ਨੇ ਉਹ ਵੀ ਹੁਣ ਬਦਲੇ ਗਏ ਨੇ ਤੇ ਨਵੇਂ Immigration ਮਿਨਿਸਟਰ ਜਿਹੜੇ ਨੇ ਉਹ Rachel Bendayan ਨੇ। ਹੁਣ ਜਿਹੜੇ ਰਚੇਲ ਨੇ ਉਹਨਾਂ ਦੇ ਲਈ ਇੱਕ ਕਹਿ ਸਕਦੇ ਕਿ ਉਹਨਾਂ ਦੇ ਇੱਕ ਕਰੀਅਰ ਬਾਰੇ ਥੋੜ੍ਹਾ ਜਿਹਾ ਪਹਿਲਾਂ ਡਿਸਕਸ਼ਨ ਕਰਾਂਗੇ ਕਿ ਉਹ ਪਹਿਲਾਂ ਜਿਹੜੇ ਨੇ ਉਹ ਇੱਕ ਪਹਿਲਾਂ ਤੇ ਉਹਨਾਂ ਦੀ ਜੇਕਰ ਰਾਜਨੀਤੀ ਦੀ ਗੱਲ ਕੀਤੀ ਜਾਵੇ, ਹੁਣ ਨਵੇਂ Immigration ਮਿਨਿਸਟਰ ਜਿਹੜੇ ਨੇ ਬਿਡਾਪਨ, ਉਹ ਹੁਣ ਅਹੁਦਾ ਸੰਭਾਲਣਗੇ ਤੇ ਉਹਨਾਂ ਦੇ ਬਾਰੇ ਜੇਕਰ ਗੱਲ ਕੀਤੀ ਜਾਵੇ ਤੇ ਉਹ ਮੌਜੂਦਾ ਕਿਊਬਿਕ ਦੇ ਇੱਕ ਐਮਪੀ ਨੇ। ਉਸ ਤੋਂ ਇਲਾਵਾ ਉਹਨਾਂ ਦੇ ਜੇਕਰ ਪਿਛੋਕੜ ਦੇ ਉੱਤੇ ਥੋੜ੍ਹਾ ਜਾਂਦੇ ਹਾਂ ਤਾਂ ਉਹ previous minister of official language, ਯਾਨੀ ਕਿ ਉਹ ਪਹਿਲਾਂ ਜਿਹੜੀ ਕੈਨੇਡਾ ਦੀ ਆਫੀਸ਼ੀਅਲ ਲੈਂਗੁਏਜ ਹੈ ਉਹਦੇ ਮੰਤਰੀ ਰਹਿ ਚੁੱਕੇ ਨੇ ਤੇ ਉਸ ਤੋਂ ਇਲਾਵਾ ਡਿਪਟੀ ਪ੍ਰਾਈਮ ਮਿਨਿਸਟਰ, ਯਾਨੀ ਕਿ ਕੈਨੇਡਾ ਦੇ ਵਿੱਚ ਉਹਨਾਂ ਨੂੰ ਇੱਕ ਬਹੁਤ ਵੱਡਾ ਰੁਤਬਾ ਹਾਸਲ ਸੀਗਾ ਕਿ ਉਹ ਉਪ ਪ੍ਰਧਾਨ ਮੰਤਰੀ ਵੀ ਰਹਿ ਚੁੱਕੇ ਨੇ, ਯਾਨੀ ਕਿ ਡਿਪਟੀ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹ ਮਿਨਿਸਟਰ ਆਫ ਫਾਈਨੈਂਸ ਵੀ ਸੀਗੇ, ਯਾਨੀ ਕਿ ਜਦੋਂ ਉਹ ਉਪ ਪ੍ਰਧਾਨ ਮੰਤਰੀ ਸੀਗੇ ਉਦੋਂ ਉਹ ਫਾਈਨੈਂਸ, ਜਿਹਨੂੰ ਆਪਾਂ ਜੇਕਰ ਆਪਾਂ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਗੱਲ ਕਰੀਏ ਤੇ ਫਾਈਨੈਂਸ ਮਿਨਿਸਟਰ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਵਾਣਿਜ ਮੰਤਰੀ ਜਾਂ ਕਹਿ ਸਕਦੇ ਆ ਕਿ ਆਪਾਂ ਖਜ਼ਾਨਾ ਮੰਤਰੀ ਸੀਗੇ। ਉਸ ਤੋਂ ਇਲਾਵਾ Minister of Tourism and Associate Minister of Finance। ਉਸ ਤੋਂ ਬਾਅਦ ਉਹ ਮਿਨਿਸਟਰ ਆਫ ਟੂਰਿਸਟ, ਮਤਲਬ ਟੂਰਿਸਟ ਦੇ ਵੀ ਮੰਤਰੀ ਰਹੇ ਨੇ, ਜਿਹੜਾ ਕਿ ਸੈਰ ਸਪਾਟਾ ਮੰਤਰੀ ਕਿਹਾ ਜਾਂਦਾ ਆਪਾਂ ਜੇਕਰ ਪੰਜਾਬੀ ਦੇ ਵਿੱਚ ਗੱਲ ਕਰੀਏ, ਤੇ ਨਾਲ ਹੀ ਉਹ ਐਸੋਸੀਏਟਿਡ ਖਜ਼ਾਨਾ ਮੰਤਰੀ ਯਾਨੀ ਕਿ ਫਾਈਨੈਂਸ ਮਿਨਿਸਟਰ ਵੀ ਰਹਿ ਚੁੱਕੇ ਨੇ। ਫਿਰ ਉਸ ਤੋਂ ਇਲਾਵਾ Minister of Small Business Export Promotion and International Trade, ਯਾਨੀ ਕਿ ਜਿਹੜਾ ਵਿਦੇਸ਼ੀ ਵਪਾਰ ਹੈ, ਇੰਟਰਨੈਸ਼ਨਲ ਵਪਾਰ ਹੈ, ਜਾਂ ਕਹਿ ਸਕਦੇ ਹੋ ਕਿ ਕੌਮਾਂਤਰੀ ਵਪਾਰ ਹੈ, ਉਹਨੂੰ ਤੇ ਐਕਸਪੋਰਟ ਨੂੰ ਪ੍ਰਮੋਟ ਕਰਨ ਦੇ ਵਿੱਚ ਉਹਨਾਂ ਦਾ, ਤੇ ਉਦੋਂ ਬਾਅਦ ਸਮਾਲ ਬਿਜ਼ਨਸ ਦੇ ਉਹ ਮਿਨਿਸਟਰ ਜਿਹੜੇ ਆ ਉਹ ਰਹਿ ਚੁੱਕੇ ਨੇ, ਯਾਨੀ ਕਿ ਜਿਹੜੇ ਆਪਾਂ ਲਘੂ ਉਦਯੋਗ ਕਹਿੰਦੇ ਆ ਜੇਕਰ ਆਪਾਂ ਇਹਨੂੰ ਹਿੰਦੀ ਜਾਂ ਪੰਜਾਬੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਤਾਂ ਉਹ ਸਨਅਤ ਦੇ ਨਾਲ ਵੀ ਜੁੜੇ ਹੋਏ ਨੇ, ਯਾਨੀ ਕਿ ਬਿਜ਼ਨਸ ਦੇ ਨਾਲ ਵੀ ਜੁੜੇ ਹੋਏ ਨੇ, ਨਾਲ ਦੀ ਨਾਲ ਟੂਰਿਜ਼ਮ ਨਾਲ ਵੀ ਜੁੜੇ ਹੋਏ ਨੇ, ਤੇ ਫਾਈਨੈਂਸ ਜਿਹੜਾ ਕੈਨੇਡਾ ਦਾ ਇੱਕ ਅਹਿਮ ਕੜੀ ਹੈ, ਜਿਹੜੀ ਡਾਇਰੈਕਟ ਜਾਂ ਇਨਡਾਇਰੈਕਟ ਵੇ ਦੇ ਨਾਲ Immigration ਦੇ ਨਾਲ ਮਿਲਦੀ ਜੁਲਦੀ ਹੈ, ਉਹਦੇ ਨਾਲ ਜੁੜੇ ਹੋਏ ਨੇ। ਤੇ ਨਾਲ ਦੀ ਨਾਲ ਹੀ ਉਹ ਅਫੀਸ਼ੀਅਲ ਲੈਂਗੁਏਜ ਦੇ ਵੀ ਮਿਨਿਸਟਰ ਰਹਿ ਚੁੱਕੇ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਕਿਊਬਿਕ ਤੋਂ ਆਉਂਦੇ ਨੇ, ਜਿੱਥੇ ਫ੍ਰੈਂਚ ਨੂੰ ਬਹੁਤ ਵੱਡੇ ਲੈਵਲ ਦੇ ਉੱਤੇ ਪ੍ਰਮੋਟ ਕੀਤਾ ਜਾਂਦਾ ਹੈ। ਸੋ ਜੇਕਰ ਕੋਈ ਫ੍ਰੈਂਚ ਵਾਲੇ ਪਾਸਿਓਂ Immigration ਮੰਤਰੀ ਬਣਦਾ ਹੈ ਤਾਂ ਇਹ ਚੀਜ਼ ਤੁਸੀਂ ਸਮਝ ਸਕਦੇ ਹੋ। ਜਿਹੜੇ ਮੇਰੀਆਂ ਪੁਰਾਣੀਆਂ ਵੀਡੀਓ ਵੀ ਦੇਖਦੇ ਨੇ, ਲੰਮੇ ਟਾਈਮ ਤੋਂ ਫੋਲੋ ਕਰਦੇ ਨੇ, ਮੈਂ ਬੜੀ ਦੇਰ ਤੋਂ ਕਹਿ ਰਿਹਾ ਕਿ ਭਾਈ ਤੁਸੀਂ ਫ੍ਰੈਂਚ ਵਾਲੇ ਪਾਸੇ ਨੂੰ ਤੁਰ ਪਓ, ਫ੍ਰੈਂਚ ਦਾ ਆਉਣ ਵਾਲੇ ਟਾਈਮ ਦੇ ਵਿੱਚ ਫਿਊਚਰ ਹੋ ਸਕਦਾ ਹੈ। ਤੇ ਕੈਨੇਡਾ ਨੇ ਹੁਣ ਆਪਣਾ ਜਿਹੜਾ ਮੰਤਰੀ ਹੈ ਉਹੀ ਇੱਕ ਫ੍ਰੈਂਚ ਖਿੱਤੇ ਵਾਲਾ, ਜਿਹੜਾ ਏਰੀਆ ਫ੍ਰੈਂਚ ਨੂੰ ਪ੍ਰਮੋਟ ਕਰਦਾ ਹੈ, ਉਸ ਏਰੀਏ ਦਾ ਲਗਾਇਆ ਹੈਗਾ ਹੈ। ਸੋ ਉਹ ਉੱਥੋਂ ਦੇ ਨਾ ਸਿਰਫ ਕਿਊਬਿਕ ਦੇ ਇੱਕ ਮੰਤਰੀ ਨੇ, ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ, ਨਾਲ ਦੀ ਨਾਲ ਹੀ ਹੁਣ ਉਹ Immigration ਮਿਨਿਸਟਰ ਜਦੋਂ ਹੋਣਗੇ ਤਾਂ ਉਹਨਾਂ ਵਾਸਤੇ ਕਹਿ ਸਕਦੇ ਹਾਂ ਕਿ Immigration ਨੂੰ ਕਿਸ ਪਾਸੇ ਵੱਲ ਨੂੰ ਪਾਸੇ ਨੂੰ ਲੈ ਕੇ ਜਾਣਾ ਹੈ, ਇਹ ਉਹਨਾਂ ਨੂੰ ਬਹੁਤ ਬਖੂਬੀ ਪਤਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜੇਕਰ ਉਹਨਾਂ ਦੇ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਬੀਏ ਕੀਤੀ ਹੈ, ਬੈਚਲਰ ਆਫ ਆਰਟਸ the degree ਲਈ ਉਹਨਾਂ ਨੇ ਇੰਟਰਨੈਸ਼ਨਲ ਡਿਵੈਲਪਮੈਂਟ ਸਟੱਡੀ ਦੇ ਵਿੱਚ। ਉਸ ਤੋਂ ਇਲਾਵਾ ਉਹਨਾਂ ਨੇ Bachelor of Civil Law Juris Doctor for McGill University, MC Gill University ਤੋਂ ਉਹਨਾਂ ਨੇ ਫਿਰ ਲਾਅ ਦੀ ਸਟੱਡੀ ਵੀ ਕੀਤੀ ਹੈ, ਨਾਲ ਜੂਰਿਸ ਡਾਕਟਰ ਵੀ ਉਹ ਕਹਿ ਸਕਦਾ ਕਿ Bachelor of Civil Law and Juris Doctor ਜਿਹੜਾ ਆ ਉਹ ਇਹਦੇ ਵਿੱਚ ਉਹਨਾਂ ਨੇ ਬੈਚਲਰ ਦੀ ਡਿਗਰੀ ਜਿਹੜੀ ਹੈ ਉਹ ਵੀ ਲਈ ਹੈਗੀ ਹੈ ਐਮਸੀ ਗਿੱਲ ਯੂਨੀਵਰਸਿਟੀ ਤੋਂ। ਸੋ ਇਹ ਉਹਨਾਂ ਦਾ ਐਜੂਕੇਸ਼ਨ ਤੇ ਇਹ ਉਹਨਾਂ ਦਾ ਥੋੜ੍ਹਾ ਜਿਹਾ ਪਿਛੋਕੜ ਸੀਗਾ ਕਿ ਹੁਣ ਤੱਕ ਜਿਹੜੇ ਨਵੇਂ Immigration ਮਿਨਿਸਟਰ ਬਣੇ ਨੇ ਉਹਨਾਂ ਦੀਆਂ ਕੀ ਡਿਊਟੀਆਂ ਜਿਹੜੀਆਂ ਨੇ ਉਹ ਰਹਿ ਚੁੱਕੀਆਂ ਨੇ। ਹੁਣ ਇਹਨਾਂ ਵਾਸਤੇ ਚੈਲੰਜਸ ਜਿਹੜੇ ਆ ਉਹਨਾਂ ਦਾ ਡਿਸਕਸ਼ਨ ਕਰਾਂਗੇ, ਫਿਰ ਆਪਾਂ ਥੋੜ੍ਹਾ ਜਿਹਾ ਕਨਕਲੂਜਨ ਵਾਲੇ ਪਾਸੇ ਨੂੰ ਜਾਂਦੇ ਹਾਂ। ਇਹਨਾਂ ਦੇ ਉੱਤੇ ਸਭ ਤੋਂ ਵੱਡਾ ਕਿ capping immigration to a sustain pre pandemic trend। ਉਹਨਾਂ ਨੇ ਕਿਹਾ ਕਿ ਜਿਹੜਾ ਪੈਂਡਮਿਕ ਤੋਂ, ਯਾਨੀ ਕਿ ਕੋਵਿਡ ਤੋਂ ਪਹਿਲਾਂ ਦਾ ਟ੍ਰੈਂਡ ਸੀਗਾ, ਉਹਨੂੰ ਕਿੱਦਾਂ ਸਸਟੇਨ ਰੱਖਿਆ ਜਾਣਾ ਹੈ, ਉਸ ਦੇ ਉੱਤੇ ਕੰਮ ਕਰਨਾ ਪਵੇਗਾ, ਕੈਪਿੰਗ ਜਿਹੜੀ ਹੈ ਉਹਨੂੰ ਧਿਆਨ ਵਿੱਚ ਰੱਖ ਕੇ। ਉਸ ਤੋਂ ਇਲਾਵਾ Prioritizing Temporary residence of Canada for permanent, ਜਿਹੜੇ ਕਿ ਟੈਂਪਰੇਰੀ ਰੈਜ਼ੀਡੈਂਸ ਤੇ ਨੇ ਕੈਨੇਡਾ ਦੇ ਵਿੱਚ, ਉਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ PR ਕਿੱਦਾਂ ਦਿੱਤੀ ਜਾ ਸਕਦੀ ਹੈ, ਕਿੱਦਾਂ ਸੈਟਲਮੈਂਟ ਕੀਤਾ ਜਾ ਸਕਦਾ, ਇਸ ਬਾਰੇ ਧਿਆਨ ਹੋਵੇਗਾ। ਉਹ ਤੋਂ ਬਾਅਦ reining in number of temporary foreign worker, ਯਾਨੀ ਕਿ ਜਿਹੜੇ ਟੈਂਪਰੇਰੀ ਫੋਰਨ ਵਰਕਰ ਨੇ, ਯਾਨੀ ਕਿ ਜਿਹੜੇ visitor visa, tourist visa, study permit ਜਾਂ ਵਰਕ ਪਰਮਿਟ ਜਾਂ ਹੋਰ ਕਿਸੇ ਵੀ TR programme ਦੇ ਲਈ ਜਾਂਦੇ ਨੇ ਜਾਂ ਟੈਂਪਰੇਰੀ ਰੈਜ਼ੀਡੈਂਸ ਦੇ ਤੌਰ ਤੇ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਘੱਟੋ ਘੱਟ ਜਾਂ ਉਹਨਾਂ ਤੇ ਕਿਸ ਤਰ੍ਹਾਂ ਲਗਾਮ ਲਗਾਈ ਜਾ ਸਕਦੀ ਹੈ। ਸੋ ਇਹ ਇਹਨਾਂ ਦਾ ਮੇਨ ਜਿਹੜਾ ਵਾ ਉਹ ਮੋਟਿਵ ਹੋਵੇਗਾ ਜਦੋਂ ਇਹ ਕੁਰਸੀ ਸੰਭਾਲਣਗੇ, ਜਦੋਂ ਇਹਨਾਂ ਦਾ ਕਾਰਜਕਾਲ ਜਿਹੜਾ ਉਹ ਸ਼ੁਰੂ ਹੋਵੇਗਾ। ਹੁਣ ਕੈਨੇਡਾ ਦੇ ਵਿੱਚ ਇਲੈਕਸ਼ਨ ਤੇ ਇਸ ਨਵੀਂ ਕੈਬਨਿਟ ਦੇ ਵਿੱਚ ਬਹੁਤ ਘੱਟ ਫਰਕ ਹੈ, ਯਾਨੀ ਬਹੁਤ ਥੋੜਾ ਟਾਈਮ ਰਹਿ ਗਿਆ ਹੈ। ਸੋ ਇਸ ਟਾਈਮ ਪੀਰੀਅਡ ਦੇ ਵਿੱਚ ਦੇਖਣਾ ਹੋਵੇਗਾ ਕਿ ਇਹ ਕਿੱਦਾਂ ਦਾ ਰੋਲ ਪਲੇ ਕਰ ਸਕਦੇ ਨੇ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੈਨੇਡਾ ਦੇ ਵਿੱਚ Immigration ਕਿਹੜੇ ਪਾਸੇ ਨੂੰ ਜਾ ਰਿਹਾ, ਖਾਸ ਕਰਕੇ ਉਸ ਬਾਰੇ ਜੇਕਰ ਦੇਖਿਆ ਜਾਵੇ ਤਾਂ ਭਈ ਜਿਹੜਾ ਉਹ Immigration ਮਿਨਿਸਟਰ ਲਾ ਰਹੇ ਨੇ, ਉਹ ਦੇਖਣ ਵਾਲੀ ਗੱਲ ਹੈ ਕਿ ਉਹਦਾ ਪਿਛੋਕੜ ਜਿਹੜਾ ਉਹ ਟੂਰਿਜ਼ਮ ਦੇ ਨਾਲ ਵੀ ਜੁੜਿਆ ਹੋਇਆ, ਯਾਨੀ ਕਿ Visitor Visa ਵਾਲਿਆਂ ਤੇ ਵੀ ਖਾਸ ਨਿਗਾਹ ਹੋਣ ਵਾਲੀ ਹੈ। ਨਾਲ ਦੀ ਨਾਲ ਹੀ ਫਾਈਨੈਂਸ ਨਾਲ ਜੁੜਿਆ ਹੋਇਆ ਹੈ ਕਿ ਕਿਸ ਤਰੀਕੇ ਦੇ ਨਾਲ Immigration ਨੂੰ ਫਾਈਨੈਂਸ਼ੀਅਲੀ ਪੱਖੋਂ, ਜਿਸ ਤਰ੍ਹਾਂ ਕਿ ਡਾਇਰੈਕਟ ਜਾਂ ਇਨਡਾਇਰੈਕਟ ਤਰੀਕੇ ਦੇ ਨਾਲ ਉਹਨਾਂ ਦੀ ਇਕਨੋਮੀ ਦੇ ਨਾਲ Immigration ਰਿਲੇਟ ਕਰਦਾ ਹੈ, ਉਸ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਵੇਗਾ। ਸੋ ਉਹਦੇ ਪ੍ਰੋਸਪੈਕਟਿਵ ਦੇ ਨਾਲ ਵੀ ਇਹ Immigration ਮਿਨਿਸਟਰ ਜਿਹੜੇ ਉਹ ਬੈਸਟ ਬਣਦੇ ਨੇ। ਉਸ ਤੋਂ ਇਲਾਵਾ ਇੰਟਰਨੈਸ਼ਨਲ ਟ੍ਰੇਡ ਵਗੈਰਾ 'ਚ ਇਹਨਾਂ ਨੂੰ Experience ਹੈਗਾ ਹੈ। ਸੋ ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਇੱਕ ਇਹਦੇ ਵਿੱਚ ਬਹੁਤ ਅਹਿਮ ਪੁਆਇੰਟ ਇਹ ਵੀ ਹੈ ਕਿ ਕਿਊਬਿਕ ਖਿੱਤੇ ਤੋਂ ਆਉਂਦੇ, ਜਿੱਥੇ ਫ੍ਰੈਂਚ ਨੂੰ ਬਹੁਤ ਪ੍ਰਮੋਟ ਕੀਤਾ ਜਾਂਦਾ ਹੈ, ਤੇ ਜੇਕਰ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ 11,000 ਬੰਦਾ ਜਿਹੜਾ ਹੈ ਫ੍ਰੈਂਚ ਦੇ ਵਿੱਚ PR ਕਰ ਚੁੱਕੇ ਨੇ 2025-25 ਦੇ ਵਿੱਚ। ਹਾਲੇ ਜੁਮਾ ਜੁਮਾ 2.5 ਮਹੀਨੇ ਜਿਹੜੇ ਆ ਉਹ ਪੂਰੇ ਨਹੀਂ ਹੋਏ। ਸੋ ਇਸ ਕਰਕੇ ਫ੍ਰੈਂਚ ਵਾਲੇ ਪਾਸੇ ਨੂੰ ਥੋੜਾ ਤੁਸੀਂ ਧਿਆਨ ਦੇਣਾ ਹੈਗਾ ਹੈ, ਤੇ ਖਾਸ ਕਰਕੇ ਜੇਕਰ ਇਸ Immigration ਮਿਨਿਸਟਰ ਦੇ ਅਹੁਦੇ ਨੂੰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਉਸ ਐਸਪੈਕਟ ਨਾਲ ਜਾਂ ਉਸ ਉਮੀਦ ਦੇ ਨਾਲ ਦੇਖਿਆ ਜਾ ਸਕਦਾ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਦਾ ਪਿਛੋਕੜ ਹੈਗਾ ਹੈ ਕਿ ਇਸ ਬਿਹਾਫ ਦੇ ਉੱਤੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਐਕਟ ਕਰ ਸਕਦੇ ਹੈਗੇ ਨੇ। ਬਾਕੀ ਬਹੁਤਾ ਜ਼ਿਆਦਾ ਸਮਾਂ ਇਹਨਾਂ ਕੋਲ ਨਹੀਂ ਗਾ ਹੈਗਾ, ਬਹੁਤਾ ਕੋਈ ਵੱਡਾ ਬਦਲਾਅ ਤੇ ਇਨ ਬਿਟਵੀਨ ਜਿਹੜਾ ਉਹ ਨਹੀਂ ਹੋ ਸਕਦਾ, ਉਹ ਤੇ ਇਲੈਕਸ਼ਨ ਤੋਂ ਬਾਅਦ ਹੀ ਹੋਵੇਗਾ, ਪਰ ਛੋਟੇ-ਮੋਟੇ ਚੇਂਜਸ ਜਿਹੜੇ ਉਹ ਹੋ ਸਕਦੇ ਨੇ। ਪਰ Immigration ਦੇ ਪੱਖ ਤੋਂ ਚੰਗੇ ਮਿਨਿਸਟਰ ਨੇ, Experience ਰੱਖਦੇ ਨੇ ਉਸ ਖਿੱਤੇ ਦੇ ਵਿੱਚ ਖਾਸ ਕਰਕੇ, ਤੇ ਜਿਹੜਾ Immigration ਦੇ ਨਾਲ ਡਾਇਰੈਕਟ ਜਾਂ ਇਨਡਾਇਰੈਕਟ ਤਰੀਕੇ ਨਾਲ ਚੀਜ਼ਾਂ ਇਨਵੋਲਵ ਨੇ, ਉਹਨਾਂ ਦੇ ਡਿਪਾਰਟਮੈਂਟ ਦੇ ਮਾਹਿਰ ਨੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।